ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਹੋਰ ਵੀਰ ਜੀ, ਠੀਕ ਠਾਕ ਹੋ ਸਾਰੇ? ਵੀਰ ਯਾਰ, ਇੱਕ ਗੱਲ ਕਰਨੀ ਆ ਤੁਹਾਡੇ ਨਾਲ, ਇੱਕ ਨਾ ਵਾਲਾਂ ਦੀ ਪ੍ਰੋਬਲਮ। ਮੈਂ ਨਾ ਥੋੜਾ ਜਿਹਾ ਟਾਈਮ, ਬਹੁਤ ਟਾਈਮ ਮਾੜਾ ਕੱਟ ਕੇ ਆਇਆ ਕਿਤੇ, ਉੱਥੇ ਪਾਣੀ ਸੀ ਗੰਦਾ ਤੇ ਪਾਣੀ ਗੰਦੇ ਹੋਣ ਕਰਕੇ ਨਾ ਮੇਰੇ ਵਾਲ ਬਹੁਤ ਝੜ ਗਏ ਸੀ। ਆਹ ਮੂਹਰਿਓਂ ਦੇਖੋ, ਠੀਕ ਆ। ਇਹਦੀ ਤਕਨੀਕ ਵੀਰੇ ਸਾਰਿਆਂ ਨਾਲੋਂ ਵਧੀਆ ਤਕਨੀਕ। ਲੋਕ ਬਹੁਤ ਚੀਜ਼ਾਂ, ਮੈਂ ਪਹਿਲਾਂ ਬਹੁਤ ਚੀਜ਼ਾਂ ਲੈ ਲੈ ਵਰਤੀਆਂ, ਕਿਸੇ ਨਾਲ ਮੇਰਾ ਸਿਸਟਮ ਜਾਂ ਲੋਟ ਨਹੀਂ ਆਇਆ ਹੈਗਾ। ਮੈਨੂੰ ਕਈ ਵਾਰ ਟੋਪੀ ਲੈ ਕੇ ਰੱਖਣੀ ਪੈਂਦੀ ਸੀ, ਭਲਾ ਹੁਣ ਮੈਂ ਟੋਪੀ ਲਾਹ ਕੇ ਰੱਖਦਾ। ਤੇ ਆਹ ਦੇਖੋ, ਇਹਦਾ ਸਿੱਕ ਇੱਕ ਨਿੱਕਾ ਜਿਹਾ ਨੁਸਖਾ ਆ। ਪਿਆਜ਼ ਆ ਨਾ, ਇਹ ਪਿਆਜ਼ ਆ ਜਿਹੜਾ, ਇਹ ਬਸ ਇਹਦਾ ਛਿਲਕਾ ਲੈ ਲੈਣਾ ਤੇ ਇਹਨੂੰ ਸਿਰ ਤੇ ਘਸਾਈ ਜਾਣਾ, ਠੀਕ ਹੈ। ਇਦੋਂ ਬਾਅਦ ਦੇ ਵਿੱਚ ਨਹਾ ਨੂਹ ਕੇ ਆਪਣਾ ਸਰੋਂ ਦਾ ਤੇਲ ਵਰਤ ਲੈਣਾ। ਤੇ ਆਹ ਦੇਖ ਲਓ, ਮੈਂ ਇਹਨੂੰ ਵਰਤਦਾ ਰਿਹਾ ਤੇ ਮੇਰੇ ਵਾਲ ਦੇਖ ਲਓ ਹੁਣ ਕਿੰਨੇ ਸਹੀ ਹੋ ਗਏ ਅੱਗੇ ਨਾਲੋਂ। ਠੀਕ ਆ ਵੀਰ ਜੀ। ਤੇ ਵੀਰ ਜੀ
ਸਬਸਕ੍ਰਾਈਬ ਕਰਿਓ।